ਸਾਡੇ ਨਾਲ ਜੋ ਹੁੰਦਾ ਸਹੀ ਹੁੰਦਾ ਵਾ। ਅਸੀਂ ਲੋਕ ਹੈ ਹੀ ਇਸੇ ਚੀਜ਼ ਦੇ ਕਾਬਲ ਆ। ਇਹ ਹਿਮਾਚਲੀਏ ਜਿਹੜੇ ਸਾਡੇ ਬੰਦੇ ਨੂੰ ਕੁੱਟਦੇ ਨਾ, ਸਹੀ ਕਰਦੇ ਆ। ਉੱਥੇ ਜਾ ਕੇ ਅਸੀਂ ਪੈਸੇ ਦੀ ਬਰਬਾਦੀ ਕਰਦੇ ਆਂ, ਟਾਈਮ ਖਰਾਬ ਕਰਦੇ ਆਂ, ਨਾਲੇ ਉਹਨਾਂ ਕੋਲ ਛਿੱਤਰ ਖਾਂਦੇ ਆਂ ਯਾਰ। ਤੇ ਫੇਰ ਅਸੀਂ ਹਿਮਾਚਲ ਘੁੰਮਣ ਜਾਂਦੇ ਆਂ ਬਾਰ-ਬਾਰ। ਆਪਣੇ ਪੰਜਾਬ 'ਚ ਅਸੀਂ ਰੁੱਖ ਨਹੀਂ ਲਾਉਣੇ, ਆਪਣੇ ਪੰਜਾਬ ਨੂੰ ਵੇਖਣਾ ਨਹੀਂ, ਕੁਛ ਕਰਨਾ ਨਹੀਂ ਹੈ ਨਾ। ਤੇ ਉੱਥੇ ਹਿਮਾਚਲ ਜਾ ਕੇ ਨਾਲੇ ਜੁੱਤੀਆਂ ਖਾ ਕੇ ਆਉਂਦੇ ਆਂ, ਨਾਲੇ ਅਸੀਂ ਪੈਸੇ ਦੀ ਬਰਬਾਦੀ ਕਰਕੇ ਆਉਂਦੇ ਆਂ ਯਾਰ। ਸਾਡਾ ਪੰਜਾਬ ਹੀ ਹਿਮਾਚਲ ਬਣ ਸਕਦਾ ਵਾ, ਜੇ ਸਹਿਯੋਗ ਕਰਨ ਸਾਰੇ ਵੀਰ, ਰਲ ਮਿਲ ਕੇ ਬੂਟੇ ਲਾਈਏ ਵੱਧ ਤੋਂ ਵੱਧ। ਠੀਕ ਹੈ, ਸਾਨੂੰ ਲੋੜ ਹੀ ਨਹੀਂ ਜਾਣ ਦੀ। ਜਿਹੜਾ ਅਸੀਂ 10-12 ਹਜ਼ਾਰ ਰੁਪਇਆ ਅਸੀਂ ਉੱਧਰ ਖਰਚਾ ਕਰਕੇ ਆਉਂਦੇ ਹਾਂ, ਸਿਰਫ ਇੱਕ ਉਹਦੇ ਵਿੱਚ 2000 ਰੁਪਏ ਦੇ ਅਸੀਂ ਬੂਟੇ ਲਿਆ ਕੇ ਲਾ ਦਈਏ ਨਾ, ਉਹਨਾਂ ਦੀ ਦੇਖਭਾਲ ਕਰ ਲਈਏ, ਤੇ 2 ਸਾਲਾਂ ਦੇ ਵਿੱਚ ਸਾਨੂੰ ਲੋੜ ਨਹੀਂ ਕਿਤੇ ਬਾਹਰ ਘੁੰਮਣ ਜਾਣ ਦੀ। ਸਹੀ ਕਰਦੇ ਹਿਮਾਚਲ ਵਾਲੇ, ਮੈਂ ਕਹਿੰਦਾ ਕੁੱਟੋ ਚੰਗੀ ਤਰ੍ਹਾਂ ਰੀਝ ਨਾਲ, ਇਹਨਾਂ ਨੂੰ ਪਤਾ ਲੱਗੇ। ਉਹੀ ਗੱਲ ਹੈ, ਨਾਲੇ 100 ਛਿੱਤਰ ਵੀ ਖਾਂਦੇ, ਨਾਲ 100 ਗੰਢਾ ਵੀ ਖਾਂਦੇ ਆ। ਉਹ ਹਾਲਾਤ ਹੈ ਸਾਡੇ ਯਾਰ। ਉਹ ਸਮਝੋ ਯਾਰ ਪੰਜਾਬੀ ਆਪਣਾ।